ਹਾਂਜੀ ਦੋਸਤੋ, ਕਹਿੰਦੇ ਧਰਤੀ ਤੇ ਬੰਦਾ ਆਉਂਦਾ ਤਾਂ ਹੈਗਾ ਵਾ ਤੇ ਆਪਣਾ ਅੰਜਲ ਪੂਰਾ ਕੀਤੇ ਬਿਨਾ ਨਹੀਂ ਜਾ ਸਕਦਾ, ਜਦ ਤੱਕ ਉਹਦਾ ਅੰਜਲ ਧਰਤੀ ਦੇ ਉੱਪਰ ਲਿਖਿਆ ਹੋਇਆ ਵਾ। ਆਹ ਦੇਖੋ ਤੁਸੀਂ ਹੁਣ ਵੀਡੀਓ ਦੇ ਵਿੱਚ, ਕਹਿੰਦੇ ਇੱਕ ਬੰਦਾ ਮਰ ਗਿਆ ਸੀ, ਉਹਨੂੰ ਚਿਖਾ ਤੇ ਵੀ ਲਟਾ ਦਿੱਤਾ ਗਿਆ ਕਿ ਚਲੋ ਉਹਦਾ ਹੁਣ ਅੰਤਿਮ ਸੰਸਕਾਰ ਕਰਨਾ ਆ। ਤੁਸੀਂ ਦੇਖ ਰਹੇ ਹੋਵੋਗੇ ਕਿ ਬੰਦਾ ਇੱਕ ਚਿਖਾ ਦੇ ਉੱਪਰ ਪਿਆ ਵਾ, ਹੈਨਾ? ਤੇ ਉਹ ਪਤਾ ਨਹੀਂ ਕੀ ਅਜਿਹਾ ਹੁੰਦਾ ਵਾ ਕਿ ਉਹ ਬੰਦਾ ਚਿਖਾ ਤੋਂ ਉੱਠ ਕੇ ਦੇਖਣ ਲੱਗ ਜਾਂਦਾ ਵਾ ਸਾਰਿਆਂ ਨੂੰ, ਤੇ ਸਾਰੇ ਹੈਰਾਨ ਹੋ ਜਾਂਦੇ ਆ ਕਿ ਇਹ ਤਾਂ ਬੰਦਾ ਜਿੰਦਾ ਪਿਆ ਵਾ ਹਜੇ। ਬੰਦਾ ਉੱਠਦਾ ਆ ਤੇ ਕਹਿੰਦੇ ਉੱਠਦੇ ਸਾਰੀ ਡਿਮਾਂਡ ਕਰਦਾ ਕਿ ਮੈਂ ਕੇਲਾ ਖਾਣਾ ਵਾ, ਮੇਰਾ ਕੇਲਾ ਖਾਣ ਨੂੰ ਮਨ ਕਰਦਾ ਪਿਆ ਵਾ। ਤੇ ਜਿਹੜੇ ਉਹਦੇ ਆਲੇ ਦੁਆਲੇ ਉਹਦੇ ਸੱਜਣ ਮਿੱਤਰ ਆਏ ਹੁੰਦੇ ਆ, ਉਹ ਉਹਨੂੰ ਬੜੀ ਹੈਰਾਨਗੀ ਦੇ ਨਾਲ ਦੇਖਦੇ ਆ ਵੀ ਅਜਿਹਾ ਕੀ ਹੋ ਗਿਆ। ਤਾਂ ਉਹ ਕਹਿੰਦਾ ਮੈਂ ਕੇਲਾ ਖਾਣਾ, ਮੈਨੂੰ ਲਿਆ ਕੇ ਦਿਓ ਬਸ, ਹੈ ਨਾ? ਤੇ ਸਾਰੇ ਜਾਂਦੇ ਆ, ਕੇਲਾ ਲੈ ਕੇ ਆਉਂਦੇ ਆ, ਉਹਨੂੰ ਕੇਲਾ ਖਵਾਉਂਦੇ ਆ, ਟੌਰ ਨਾਲ ਕੇਲਾ ਖਾਂਦਾ ਆ। ਪਰ ਇੰਨੇ ਨੂੰ ਕਹਿੰਦੇ ਕੇਲਾ ਖਾਣ ਵਾਸਤੇ ਦੁਬਾਰਾ ਫੇਰ ਮੁੜ ਕੇ ਆਇਆ ਸੀ, ਉਹਨੇ ਕੇਲਾ ਖਾਧਾ ਤੇ ਫੇਰ ਖਤਮ ਹੋ ਗਿਆ। ਤੇ ਕਹਿੰਦੇ ਉਸ ਟਾਈਮ ਉਹਦੇ ਜਿਹੜੇ ਸਾਥੀ ਨਾਲ ਸੀ, ਸਾਰੇ ਦੇਖਦੇ ਰਹੇ ਕਿ ਸ਼ਾਇਦ ਫੇਰ ਉੱਠੂਗਾ, ਦੁਬਾਰਾ ਕੇਲਾ ਮੰਗੂਗਾ, ਪਰ ਫਿਰ ਕਹਿੰਦੇ ਫਿਰ ਦੁਬਾਰਾ ਨਹੀਂ ਉਹ ਉੱਠਿਆਗਾ, ਖਤਮ ਹੋਇਆ ਬੰਦਾ। ਦੇਖੋ ਕਹਿੰਦੇ ਫਿਰ ਇੱਕ ਵਾਰੀ ਉੱਠਿਆ, ਕੇਲਾ ਖਾਧਾ, ਕੇਲਾ ਖਾ ਕੇ ਫਿਰ ਖਤਮ ਹੋ ਗਿਆ। ਦੇਖੋ ਤੁਸੀਂ, ਇਹ ਤਾਂ ਮੈਂ ਦੁਨੀਆ ਦੇ ਵਿੱਚ ਪਹਿਲੀ ਵਾਰੀ ਅਜਿਹੀ ਗੱਲ ਸੁਣੀ ਆ, ਪਰ ਇਹ ਸੱਚ ਆ ਦੋਸਤੋ। ਦੇਖੋ, ਇਹ ਸੱਚਾਈ ਆ ਇਹ।